ਜੇ ਧਰਮ ਬਚਾਉਣੇ ਆ ਤੇ ਕਿਸਾਨੀ ਬਚਾਉਣੀ ਪਊਗੀ, ਇਹ ਲੜਾਈ ਲੜਨੀ ਪਊਗੀ। ਉਹ ਕਿਉਂ ਸੀ ਕਿ ਜਿਹੜਾ ਅਨਸ਼ਨ ਅੰਨਾ ਹਜ਼ਾਰੇ ਜੀ ਨੇ ਕੀਤਾ, ਉਹ 10 ਦਿਨ ਦਾ, ਉੱਤੇ ਵਿੱਚ 10 ਦਿਨਾਂ ਦੇ ਵਿੱਚ ਸਰਕਾਰ ਮੰਨ ਲਈ ਕਿ ਹਰ ਇੱਕ ਮੰਗ ਤੁਹਾਡੀ ਮੰਨਾਂਗੇ। ਤੇ ਸਾਡੇ ਕਿਸਾਨੀ ਲੀਡਰ 40 ਦਿਨ ਹੋ ਗਏ ਆ ਮਰਨ ਵਰਤ ਤੇ ਬੈਠੇ ਆ, ਸਰੀਰ ਉਹਨਾਂ ਦਾ ਪਿੰਜਰ ਹੋ ਗਿਆ ਤੇ ਸਰਕਾਰ ਟਸ ਤੋਂ ਮਸ ਨਹੀਂ, ਕਿਉਂਕਿ ਸਰਕਾਰ ਨੂੰ ਲੱਗਦਾ ਅਸੀਂ ਇਕੱਠੇ ਨਹੀਂ, punjab ਇਕੱਠਾ ਨਹੀਂ। ਮੈਂ ਸਿਆਸਤਦਾਨਾਂ ਅੱਗੇ ਕਹਿੰਦਾ, ਮੈਂ ਹਰ ਇੱਕ ਉਹ ਖਾਸ ਆਦਮੀ ਅੱਗੇ, ਆਮ ਆਦਮੀ ਅੱਗੇ, ਸਿੰਗਰ ਅੱਗੇ, ਮੂਵੀ ਸਟਾਰ ਅੱਗੇ ਕਹਿੰਦਾ ਕਿ ਇਸ ਟਾਈਮ ਤੇ ਸਾਡੀ ਇੱਕ ਮੰਗ ਚਾਹੀਦੀ ਆ, ਉਹ ਐਮਐਸਪੀ ਦੀ ਗਰੰਟੀ। ਉਸ ਦੇ ਉੱਪਰ ਇਕੱਠੇ ਹੋ ਜਾਈਏ, ਸੋਚੀਏ ਕਿ ਇਹ ਕਿੱਡਾ ਵੱਡਾ ਮੁੱਦਾ, ਇਹ ਐਸਾ ਮੁੱਦਾ punjab ਦੀ ਟ੍ਰੈਜੈਕਟਰੀ ਬਦਲ ਸਕਦੀ ਆ, ਦੇਸ਼ ਦੀ ਤੇ ਬਦਲਣੀ ਬਦਲਣੀ ਆ, ਦੇਸ਼ ਦੀਆਂ ਗੱਲਾਂ ਬਾਅਦ ਵਿੱਚ, ਮੈਂ punjab ਦੀ ਗੱਲ ਦੱਸ ਰਿਹਾ। Punjab ਦਾ ਸਿਸਟਮ ਬਦਲ ਸਕਦਾ। ਜਿਹੜੇ ਲੋਕਾਂ ਨੂੰ ਬਾਹਰ ਆਉਣਾ ਪੈ ਰਿਹਾ, ਉਹ ਬਾਹਰ ਨਹੀਂ ਆਉਣਾ ਪਊਗਾ। ਜਿਹੜੀ ਗੋਲਡਨ ਏਜ ਦੀ ਅਸੀਂ ਗੱਲ ਕਰਦੇ, ਉਹ ਗੋਲਡਨ ਏਜ ਸਾਡੀ ਆ ਜਾਊਗੀ। ਜੇ ਤੁਸੀਂ ਆਪਣੇ ਧਰਮ ਨੂੰ ਪਿਆਰ ਕਰਦੇ ਹੋ ਤੇ ਸੋਚੋ ਅੱਜ ਜੇ punjab ਤੁਹਾਡੇ ਧਰਮ ਲਈ ਕਿੰਨਾ ਜ਼ਰੂਰੀ ਆ, punjab ਲਈ ਲੜਨਾ ਕਿੰਨਾ ਜ਼ਰੂਰੀ ਆ। ਪਰ ਇਹ ਲੜਾਈ ਅਸੀਂ ਫੇਰ ਹੀ ਜਿੱਤ ਸਕਦੇ ਜੇ ਅਸੀਂ ਇਕੱਠੇ ਹੋਵਾਂਗੇ। ਇਹ ਮੰਗ ਕਿਸੇ ਇੱਕ ਲੀਡਰ ਦੀ ਨਹੀਂ ਆ, ਇਹ ਮੰਗ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਆ। ਮੈਂ ਸੱਚੀ ਕਹਿੰਦਾ ਮੈਨੂੰ ਬਹੁਤ ਡਰ ਆ। ਸਰਦਾਰ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਇਸ ਟਾਈਮ ਤੇ ਆ, ਉਹ ਇੱਕ ਬਹੁਤ ਨਾਜ਼ੁਕ ਮੋੜ ਤੇ ਪਹੁੰਚੀ ਪਈ ਆ। ਸਾਡੇ ਕੋਲ ਜ਼ਿਆਦਾ ਟਾਈਮ ਨਹੀਂ ਆ। ਮੈਂ ਹਰ ਇੱਕ ਸਿਆਸਤਦਾਨ ਦੇ ਅੱਗੇ ਹੱਥ ਜੋੜਦਾ punjab ਦੇ, ਆਪਣੀਆਂ ਗੱਲਾਂ ਸਾਈਡ ਤੇ ਕਰ ਦਿਓ, ਇਸ ਟਾਈਮ ਤੇ ਦਿੱਲੀ ਪਹੁੰਚੋ। ਮੈਂ ਆਮ ਖਾਸ ਹਰ ਇੱਕ ਇਨਸਾਨ, ਹਰ ਇੱਕ ਪੰਜਾਬੀ ਦੇ ਅੱਗੇ ਹੱਥ ਜੋੜਦਾ, ਗੱਲ ਸਮਝਣ ਦੀ ਕੋਸ਼ਿਸ਼ ਕਰੋ, ਛੋਟੇ ਮੋਟੇ ਵਖਰੇਵੇਂ ਸਾਈਡ ਤੇ ਕਰ ਦਿਓ, ਗੱਲ ਐਮਐਸਪੀ ਦੀ ਕਰੋ, ਗੱਲ ਕਿਸਾਨੀ ਦੀ ਕਰੋ ਤੇ ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਬਦਲ ਸਕਦੇ ਹੋ, punjab ਦਾ ਭਵਿੱਖ ਬਦਲ ਸਕਦੇ ਹੋ।